ਫੋਨ ਕੀਤਾ, ਪੁਲਿਸ ਆਈ। ਪਰ ਮੈਂ ਇੱਕ ਲਾਸਟ ਬਿਆਨ ਸਰ ਮੇਰਾ ਜ਼ਰੂਰ ਰੱਖਿਓ। ਮੈਂ ਕੁਲਵੰਤ ਸਿੰਘ ਐਮਐਲਏ ਨੂੰ ਇੱਕ ਵਾਰੀ ਯਾਦ ਕਰਵਾ ਦਾਂ, ਬਹੁਤ ਵੱਡੀ ਗਲਤੀ ਕੀਤੀ ਆ ਕੁਲਵੰਤ ਸਿੰਘ, ਤੂੰ ਮੇਰੀਆਂ ਲੱਤਾਂ ਤੋੜ ਕੇ। ਤੇਰੇ ਵਾਸਤੇ ਇਹ ਚੰਗੀ ਗੱਲ ਸੀ, ਤੂੰ ਮੈਨੂੰ ਜਾਨ ਤੋਂ ਮਾਰ ਦਿੰਦਾ। ਹੁਣ ਤੂੰ ਇਹ ਹਿਸਾਬ ਲਾ ਲਈ, ਤੂੰ ਮਰਿਆ ਸੱਪ ਇੱਕ ਹਿਸਾਬ ਦਾ ਗਲ ਪਾ ਲਿਆ। ਤੇਰੀਆਂ ਮੈਂ ਕੁਲਾਂ ਉਹ ਉਤਾਰ ਦਾਂਗਾ, ਤੂੰ ਯਾਦ ਰੱਖੇਗਾ, ਤੇਰੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ ਕਿ ਵੀ ਲੱਤ ਕਿਹਦੀ ਕਿਵੇਂ ਤੋੜੀ ਦੀ ਆ। ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ ਸੀ ਮੈਨੂੰ ਸਿਰੋਂ ਮਾਰੀਂ, ਤੂੰ ਸਿਰੋਂ ਨਹੀਂ ਮਾਰਿਆ, ਮੇਰੀਆਂ ਲੱਤਾਂ ਟੁੱਟੀਆਂ ਅਜੇ, ਜਾਂ ਤੇਰੇ ਬੰਦੇ ਕੱਚੇ ਸੀ ਭੱਜ ਗਏ ਉਹ, ਜਾਂ ਮੈਨੂੰ ਛੱਡ ਗਏ। ਹੁਣ ਤੂੰ ਇਹ ਦੇਖ, ਕਹਿੰਦਾ ਤੇਲ ਦੇਖ ਤੇ ਤੇਲ ਦੀ ਧਾਰ ਦੇਖ। ਕੋਈ ਗੱਲ ਨਹੀਂ, ਜ਼ਿਆਦਾ ਸਮਾਂ ਨਹੀਂ ਆ, ਤੁਰ ਮੈਂ ਫੇਰ ਬੁਲਾਂਗਾ। ਜ਼ੁਬਾਨ ਮੇਰੀ ਅਜੇ ਵੀ ਚੱਲਦੀ ਆ, ਹੱਥ ਮੇਰਾ ਅਜੇ ਵੀ ਚੱਲਦਾ, ਲਿਖਣਾ ਮੈਨੂੰ ਅਜੇ ਵੀ ਆਂਦਾ। ਮੇਰੇ ਹੱਥ ਨਹੀਂ ਟੁੱਟੇ, ਮੇਰੀਆਂ ਲੱਤਾਂ ਟੁੱਟੀਆਂ ਨੇ। ਲੱਤਾਂ ਦਾ ਕੋਈ ਵੈਲਿਊ ਨਹੀਂ ਇੱਥੇ। ਇੱਥੇ ਕੰਮ ਕਲਮ ਦਾ ਆ, ਕਲਮ ਮੈਂ ਅਜੇ ਵੀ ਚਲਾ ਲਾਂਗਾ, ਪਰ ਯਾਦ ਰੱਖੀਂ, ਤੇਰੀਆਂ ਨਸਲਾਂ ਯਾਦ ਰੱਖਣਗੀਆਂ ਕਿ ਲੱਤ ਕਿਹਦੀ ਕਿਵੇਂ ਤੋੜੀ ਦੀ ਹੈ। ਫੋਨ ਕੀਤਾ, ਪੁਲਿਸ ਆਈ। ਪਰ ਮੈਂ ਇੱਕ ਲਾਸਟ ਬਿਆਨ ਸਰ ਮੇਰਾ ਜ਼ਰੂਰ ਰੱਖਿਓ। ਮੈਂ ਕੁਲਵੰਤ ਸਿੰਘ ਐਮਐਲਏ ਨੂੰ ਇੱਕ ਵਾਰੀ ਯਾਦ ਕਰਵਾ ਦਾਂ, ਬਹੁਤ ਵੱਡੀ ਗਲਤੀ ਕੀਤੀ ਆ ਕੁਲਵੰਤ ਸਿੰਘ, ਤੂੰ ਮੇਰੀਆਂ ਲੱਤਾਂ ਤੋੜ ਕੇ। ਤੇਰੇ ਵਾਸਤੇ ਇਹ ਚੰਗੀ ਗੱਲ ਸੀ, ਤੂੰ ਮੈਨੂੰ ਜਾਨ ਤੋਂ ਮਾਰ ਦਿੰਦਾ। ਹੁਣ ਤੂੰ ਇਹ ਹਿਸਾਬ ਲਾ ਲਈ, ਤੂੰ ਮਰਿਆ ਸੱਪ ਇੱਕ ਹਿਸਾਬ ਦਾ ਗਲ ਪਾ ਲਿਆ। ਤੇਰੀਆਂ ਮੈਂ ਕੁਲਾਂ ਉਹ ਉਤਾਰ ਦਾਂਗਾ, ਤੂੰ ਯਾਦ ਰੱਖੇਗਾ, ਤੇਰੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ ਕਿ ਵੀ ਲੱਤ ਕਿਹਦੀ ਕਿਵੇਂ ਤੋੜੀ ਦੀ ਆ। ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ ਸੀ ਮੈਨੂੰ ਸਿਰੋਂ ਮਾਰੀਂ, ਤੂੰ ਸਿਰੋਂ ਨਹੀਂ ਮਾਰਿਆ, ਮੇਰੀਆਂ ਲੱਤਾਂ ਟੁੱਟੀਆਂ ਅਜੇ, ਜਾਂ ਤੇਰੇ ਬੰਦੇ ਕੱਚੇ ਸੀ ਭੱਜ ਗਏ ਉਹ, ਜਾਂ ਮੈਨੂੰ ਛੱਡ ਗਏ। ਹੁਣ ਤੂੰ ਇਹ ਦੇਖ, ਕਹਿੰਦਾ ਤੇਲ ਦੇਖ ਤੇ ਤੇਲ ਦੀ ਧਾਰ ਦੇਖ। ਕੋਈ ਗੱਲ ਨਹੀਂ, ਜ਼ਿਆਦਾ ਸਮਾਂ ਨਹੀਂ ਆ, ਤੁਰ ਮੈਂ ਫੇਰ ਬੁਲਾਂਗਾ। ਜ਼ੁਬਾਨ ਮੇਰੀ ਅਜੇ ਵੀ ਚੱਲਦੀ ਆ, ਹੱਥ ਮੇਰਾ ਅਜੇ ਵੀ ਚੱਲਦਾ, ਲਿਖਣਾ ਮੈਨੂੰ ਅਜੇ ਵੀ ਆਂਦਾ। ਮੇਰੇ ਹੱਥ ਨਹੀਂ ਟੁੱਟੇ, ਮੇਰੀਆਂ ਲੱਤਾਂ ਟੁੱਟੀਆਂ ਨੇ। ਲੱਤਾਂ ਦਾ ਕੋਈ ਵੈਲਿਊ ਨਹੀਂ ਇੱਥੇ। ਇੱਥੇ ਕੰਮ ਕਲਮ ਦਾ ਆ, ਕਲਮ ਮੈਂ ਅਜੇ ਵੀ ਚਲਾ ਲਾਂਗਾ, ਪਰ ਯਾਦ ਰੱਖੀਂ, ਤੇਰੀਆਂ ਨਸਲਾਂ ਯਾਦ ਰੱਖਣਗੀਆਂ ਕਿ ਲੱਤ ਕਿਹਦੀ ਕਿਵੇਂ ਤੋੜੀ ਦੀ ਹੈ। ਫੋਨ ਕੀਤਾ, ਪੁਲਿਸ ਆਈ। ਪਰ ਮੈਂ ਇੱਕ ਲਾਸਟ ਬਿਆਨ ਸਰ ਮੇਰਾ ਜ਼ਰੂਰ ਰੱਖਿਓ। ਮੈਂ ਕੁਲਵੰਤ ਸਿੰਘ ਐਮਐਲਏ ਨੂੰ ਇੱਕ ਵਾਰੀ ਯਾਦ ਕਰਵਾ ਦਾਂ, ਬਹੁਤ ਵੱਡੀ ਗਲਤੀ ਕੀਤੀ ਆ ਕੁਲਵੰਤ ਸਿੰਘ, ਤੂੰ ਮੇਰੀਆਂ ਲੱਤਾਂ ਤੋੜ ਕੇ। ਤੇਰੇ ਵਾਸਤੇ ਇਹ ਚੰਗੀ ਗੱਲ ਸੀ, ਤੂੰ ਮੈਨੂੰ ਜਾਨ ਤੋਂ ਮਾਰ ਦਿੰਦਾ। ਹੁਣ ਤੂੰ ਇਹ ਹਿਸਾਬ ਲਾ ਲਈ, ਤੂੰ ਮਰਿਆ ਸੱਪ ਇੱਕ ਹਿਸਾਬ ਦਾ ਗਲ ਪਾ ਲਿਆ। ਤੇਰੀਆਂ ਮੈਂ ਕੁਲਾਂ ਉਹ ਉਤਾਰ ਦਾਂਗਾ, ਤੂੰ ਯਾਦ ਰੱਖੇਗਾ, ਤੇਰੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ ਕਿ ਵੀ ਲੱਤ ਕਿਹਦੀ ਕਿਵੇਂ ਤੋੜੀ ਦੀ ਆ। ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ ਸੀ ਮੈਨੂੰ ਸਿਰੋਂ ਮਾਰੀਂ, ਤੂੰ ਸਿਰੋਂ ਨਹੀਂ ਮਾਰਿਆ, ਮੇਰੀਆਂ ਲੱਤਾਂ ਟੁੱਟੀਆਂ ਅਜੇ, ਜਾਂ ਤੇਰੇ ਬੰਦੇ ਕੱਚੇ ਸੀ ਭੱਜ ਗਏ ਉਹ, ਜਾਂ ਮੈਨੂੰ ਛੱਡ ਗਏ। ਹੁਣ ਤੂੰ ਇਹ ਦੇਖ, ਕਹਿੰਦਾ ਤੇਲ ਦੇਖ ਤੇ ਤੇਲ ਦੀ ਧਾਰ ਦੇਖ। ਕੋਈ ਗੱਲ ਨਹੀਂ, ਜ਼ਿਆਦਾ ਸਮਾਂ ਨਹੀਂ ਆ, ਤੁਰ ਮੈਂ ਫੇਰ ਬੁਲਾਂਗਾ। ਜ਼ੁਬਾਨ ਮੇਰੀ ਅਜੇ ਵੀ ਚੱਲਦੀ ਆ, ਹੱਥ ਮੇਰਾ ਅਜੇ ਵੀ ਚੱਲਦਾ, ਲਿਖਣਾ ਮੈਨੂੰ ਅਜੇ ਵੀ ਆਂਦਾ। ਮੇਰੇ ਹੱਥ ਨਹੀਂ ਟੁੱਟੇ, ਮੇਰੀਆਂ ਲੱਤਾਂ ਟੁੱਟੀਆਂ ਨੇ। ਲੱਤਾਂ ਦਾ ਕੋਈ ਵੈਲਿਊ ਨਹੀਂ ਇੱਥੇ। ਇੱਥੇ ਕੰਮ ਕਲਮ ਦਾ ਆ, ਕਲਮ ਮੈਂ ਅਜੇ ਵੀ ਚਲਾ ਲਾਂਗਾ, ਪਰ ਯਾਦ ਰੱਖੀਂ, ਤੇਰੀਆਂ ਨਸਲਾਂ ਯਾਦ ਰੱਖਣਗੀਆਂ ਕਿ ਲੱਤ ਕਿਹਦੀ ਕਿਵੇਂ ਤੋੜੀ ਦੀ ਹੈ। ਫੋਨ ਕੀਤਾ, ਪੁਲਿਸ ਆਈ। ਪਰ ਮੈਂ ਇੱਕ ਲਾਸਟ ਬਿਆਨ ਸਰ ਮੇਰਾ ਜ਼ਰੂਰ ਰੱਖਿਓ। ਮੈਂ ਕੁਲਵੰਤ ਸਿੰਘ ਐਮਐਲਏ ਨੂੰ ਇੱਕ ਵਾਰੀ ਯਾਦ ਕਰਵਾ ਦਾਂ, ਬਹੁਤ ਵੱਡੀ ਗਲਤੀ ਕੀਤੀ ਆ ਕੁਲਵੰਤ ਸਿੰਘ, ਤੂੰ ਮੇਰੀਆਂ ਲੱਤਾਂ ਤੋੜ ਕੇ। ਤੇਰੇ ਵਾਸਤੇ ਇਹ ਚੰਗੀ ਗੱਲ ਸੀ, ਤੂੰ ਮੈਨੂੰ ਜਾਨ ਤੋਂ ਮਾਰ ਦਿੰਦਾ। ਹੁਣ ਤੂੰ ਇਹ ਹਿਸਾਬ ਲਾ ਲਈ, ਤੂੰ ਮਰਿਆ ਸੱਪ ਇੱਕ ਹਿਸਾਬ ਦਾ ਗਲ ਪਾ ਲਿਆ। ਤੇਰੀਆਂ ਮੈਂ ਕੁਲਾਂ ਉਹ ਉਤਾਰ ਦਾਂਗਾ, ਤੂੰ ਯਾਦ ਰੱਖੇਗਾ, ਤੇਰੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ ਕਿ ਵੀ ਲੱਤ ਕਿਹਦੀ ਕਿਵੇਂ ਤੋੜੀ ਦੀ ਆ। ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ ਸੀ ਮੈਨੂੰ ਸਿਰੋਂ ਮਾਰੀਂ, ਤੂੰ ਸਿਰੋਂ ਨਹੀਂ ਮਾਰਿਆ, ਮੇਰੀਆਂ ਲੱਤਾਂ ਟੁੱਟੀਆਂ ਅਜੇ, ਜਾਂ ਤੇਰੇ ਬੰਦੇ ਕੱਚੇ ਸੀ ਭੱਜ ਗਏ ਉਹ, ਜਾਂ ਮੈਨੂੰ ਛੱਡ ਗਏ।
ਹੁਣ ਤੂੰ ਇਹ ਦੇਖ, ਕਹਿੰਦਾ ਤੇਲ ਦੇਖ ਤੇ ਤੇਲ ਦੀ ਧਾਰ ਦੇਖ। ਕੋਈ ਗੱਲ ਨਹੀਂ, ਜ਼ਿਆਦਾ ਸਮਾਂ ਨਹੀਂ ਆ, ਤੁਰ ਮੈਂ ਫੇਰ ਬੁਲਾਂਗਾ। ਜ਼ੁਬਾਨ ਮੇਰੀ ਅਜੇ ਵੀ ਚੱਲਦੀ ਆ, ਹੱਥ ਮੇਰਾ ਅਜੇ ਵੀ ਚੱਲਦਾ, ਲਿਖਣਾ ਮੈਨੂੰ ਅਜੇ ਵੀ ਆਂਦਾ। ਮੇਰੇ ਹੱਥ ਨਹੀਂ ਟੁੱਟੇ, ਮੇਰੀਆਂ ਲੱਤਾਂ ਟੁੱਟੀਆਂ ਨੇ। ਲੱਤਾਂ ਦਾ ਕੋਈ ਵੈਲਿਊ ਨਹੀਂ ਇੱਥੇ। ਇੱਥੇ ਕੰਮ ਕਲਮ ਦਾ ਆ, ਕਲਮ ਮੈਂ ਅਜੇ ਵੀ ਚਲਾ ਲਾਂਗਾ, ਪਰ ਯਾਦ ਰੱਖੀ, ਤੇਰੀਆਂ ਨਸਲਾਂ ਯਾਦ ਰੱਖਣਗੀਆਂ ਕਿ ਲੱਤ ਕਿਹਦੀ ਕਿਵੇਂ ਤੋੜੀ ਦੀ।